ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ Lovepreet Sukhanand dairy farm channel ਤੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਪੰਜ ਅਫਸਰ ਵੱਛੀਆਂ ਦਿਖਾਵਾਂਗੇ ਜਿਹੜੀਆਂ ਦੰਦੋਂ ਖੀਰੀਆਂ, ਜਿਹਦੇ 'ਚ ਚਾਰ ਐਚ ਐਫ ਬਈ, ਇੱਕ ਪੰਜਾਬ ਵਾਲੀ ਜਰਸੀ ਵੱਛੀ ਆ। ਵੇਖੋ ਕੁਆਲਿਟੀ। ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਆ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਈ, ਤੇ ਬਾਜਾਖਾਨਾ ਤੇ ਬਰਗਾੜੀ ਪੈਂਦੇ ਆ। ਮੋਗਾ ਆਪਾਂ ਨੂੰ ਚਾਲੀ ਕਿਲੋਮੀਟਰ ਆ, ਬਠਿੰਡਾ ਪੈਂਤੀ ਆ ਤੇ ਬਰਨਾਲਾ ਪੰਜਾਹ ਪਚਵੰਜਾ ਕਿਲੋਮੀਟਰ ਆ ਬਈ। ਤੇ ਜੇ ਅੱਜ ਹੁਣ ਆਪਾਂ ਤੁਹਾਨੂੰ ਹਨਾ ਕੱਲੀ ਕੱਲੀ ਵੱਛੀ ਦੀ ਬਈ ਡਿਟੇਲ ਦੱਸਦੇ ਆ ਕੀ ਆ, ਤੇ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਸਾਰੇ ਭਰਾ ਆਪਣੇ ਚੈਨਲ ਨੂੰ ਹਨਾ ਸ਼ੇਅਰ ਕਰਿਓ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਰੇ ਭਰਾਵਾਂ ਦਾ ਧੰਨਵਾਦ ਹੋਊਗਾ। ਤੇ ਜਿਹੜਾ ਆਪਣਾ ਮੋਬਾਈਲ ਨੰਬਰ ਆ ਬਾਈ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ। ਹੁਣ ਆਪਾਂ ਤੁਹਾਨੂੰ ਹਨਾ ਇੱਕ ਸਾਈਡ ਤੋਂ ਕੱਲੀ ਕੱਲੀ ਵੱਛੀ ਦੀ ਡਿਟੇਲ ਦੱਸਾਂਗੇ ਤੇ ਆ ਬੰਦਾ ਤੈਨੂੰ ਤੋਰ ਕੇ ਦਿਖਾਊ। ਆ ਬਈ ਆ ਤੋਰ। ਜਿਹੜੀ ਆਹ ਵੱਛੀ ਆ ਬਈ ਦੰਦੋਂ ਖੀਰੀ ਆ ਤੇ ਉਮਰ ਜਿਹੜੀ ਇਹਦੀ ਹੈਗੀ ਆ ਸੱਤ ਮਹੀਨੇ ਤੇ ਪੰਜਾਂ ਸੱਤਾਂ ਦਿਨਾਂ ਦੀ। ਚਾਰ ਹੀ ਥਣ ਆ ਬਈ ਵੱਛੀ ਦੇ। ਐਂਡ ਤੇ ਤੁਹਾਨੂੰ ਥਣ ਵੀ ਚੈੱਕ ਕਰਾਵਾਂਗੇ। ਹੁਣ ਤੁਹਾਨੂੰ ਆਪਾਂ ਤੋਰਾ ਚੈੱਕ ਕਰਾਉਣੇ ਆ। ਦੇਖੋ ਬਈ ਤੋਰਾ ਤੋਰਾ, ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਹਨਾ, ਮਜ਼ਬੂਤ ਢਾਂਚੇ ਦੀ ਆ। ਮੋੜ ਲਿਆ ਤੇ ਬਈ ਆਏ ਨਹੀਂ ਬਈ ਲੱਤਾਂ ਆਈਆਂ ਚ ਹਨਾ ਬਿੰਗ ਵੱਲ ਜੇ ਪਈ ਜਾਣਗੇ। ਵੇਖੋ ਕੁਆਲਿਟੀ ਕੂਲਟੀ ਵੱਛੀ ਦੀ। ਬਾਕੀ ਐਂ ਪਲੀ ਵੀ ਆ ਬਈ ਫੀਡ ਤੇ, ਐ ਨਹੀਂ ਕਿ ਪਾਸੋਂ ਲਿੱਸੀ ਲਾਵੀਂ, ਸਿੱਧੀ ਤੋਰ ਸਿੱਧੀ। ਤੇ ਆਪਾਂ ਤੁਹਾਨੂੰ ਵੇਖੋ ਬਈ ਐ ਨਹੀਂ ਤਾਂ ਤੋਂ ਢੂਈ ਢਾਈ ਚੱਕੀ ਜਾਊ। ਆਹ ਵੇਖੋ ਬਈ ਜਾਨ ਵਾਲੀਆਂ ਵੱਛੀਆਂ ਐ ਭੱਜੂ ਭੱਜੂ ਕਰਦੀਆਂ। ਵੇਖ ਬਈ ਤੋਰਾ ਤੂਰਾ ਵੀ ਵੇਖੋ ਟਿਕਾ ਕੇ ਬੰਨ੍ਹ ਦੇ ਬਈ। ਤੇ ਇਹਦੇ ਹੁਣ ਆਪਾਂ ਤੁਹਾਨੂੰ ਬਈ ਥਣ ਚੈੱਕ ਕਰਾਵਾਂਗੇ, ਬੰਦੇ ਨੂੰ ਬੰਨ੍ਹ ਲੈਣ ਦੋ। ਤੇ ਜਿਹੜੇ ਇਹਦਾ ਮੁੱਲ ਆ ਬਈ ਸਤਾਰਾਂ ਹਜ਼ਾਰ ਰੁਪਈਆ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ ਬਈ। ਮੂਹਰੇ ਹੋਈ ਵੇ ਥਣ ਦਿਖਾਈਏ ਆਪਾਂ ਤੁਹਾਨੂੰ ਇਹਦੇ ਬਈ ਥਣ ਵੀ ਚੈੱਕ ਕਰਾਉਣੇ ਆ। ਮੂਹਰੇ ਫੜੀ ਮਾੜੀ ਜੀ, ਥੋੜਾ ਜਿਹਾ ਨਾ ਬਈ ਪਸ਼ੂ ਡਰਦਾ। ਲਓ ਬਈ ਥਣ ਚੈੱਕ ਕਰ ਲਓ, ਚਾਰ ਹੀ ਥਣ, ਬਸ ਛੱਡ ਦੇ। ਤੇ ਦੰਦਾਂ ਦੀ ਆਪਣੀ ਗਾਰੰਟੀ ਆ ਬਈ, ਜਵਾਕ ਤੋਂ ਦਿਖਾਏ ਨਹੀਂ ਇਹਨੇ, ਤਾਂ ਹੀ ਆਪਾਂ ਦੰਦ ਦਿਖਾਏ ਨਹੀਂ ਵੀਡੀਓ 'ਚ, ਪੂਰਾ ਵੀ ਵਿਰਲ ਨਹੀਂ। ਤੇ ਦੋ ਨੰਬਰ ਤੇ ਵੇਖੋ ਦੋਸਤੋ ਜਰਸੀ ਨਸਲ ਦਾ ਨਗੀਨਾ, ਫੇਸ ਫੂਸ ਕੁਆਲਿਟੀ ਚੈੱਕ ਕਰਾ ਦੇ ਬਈ, ਕਰੀਏ ਤੈਨੂੰ। ਵੇਖੋ ਬਈ ਬੋਦੀ ਬੁੱਧੀ, ਬਾਕੀ ਪੰਜਾਬ ਵਾਲੀ ਜਰਸੀ ਆ। ਤੁਹਾਨੂੰ ਇਹਦੀ ਆਪਾਂ ਝੋਲੀ ਵੀ ਚੈੱਕ ਕਰਾਉਣੇ ਆ, ਗੱਭਣਾਂ ਵਾਂਗੂ ਵੱਛੀ ਝੋਲੀ ਲਈ ਫਿਰਦੀ ਆ। ਤੇ ਬਈ ਬਾਕੀ ਮੇਨ ਗੱਲ ਪਿੱਠ ਪੁੜਾ ਦੇਖੋ ਬਈ, ਤਾਂ ਤੋਂ ਢੂਈ ਢਾਈ ਕਿੰਨੀ ਸਿੱਧੀ ਤੇ ਚੌੜੀ ਚੌੜੀ। ਜਿਹੜੀ ਇਹਦੀ ਝੋਲੀ ਆ ਬਈ ਗੱਭਣਾਂ ਨਾਲ ਦੀ ਆ। ਥੋੜ੍ਹੀਆਂ ਨਾ ਵੱਛੀਆਂ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਡਰਦੀਆਂ ਬਈ ਨਾ ਪੁੱਤ ਓਏ। ਤੇ ਤੁਹਾਨੂੰ ਇਹਦੇ ਆਪਾਂ ਥਣ ਵੀ ਚੈੱਕ ਕਰਾਉਣੇ ਆ। ਦੇਖੋ ਬਈ ਝੋਲੀ ਵੱਛੀ ਦੀ ਐ ਨਿਖੜਵੇਂ ਥਣ, ਚਾਰ ਹੀ ਥਣ। ਤੋਰ ਦੇ ਬਈ।
ਦੇਖੋ ਕੁਆਲਿਟੀ ਬਾਈ ਵੱਛੀ ਦੀ। ਬਾਕੀ ਪੰਜਾਬ ਵਾਲੀ ਜਰਸੀ ਐ ਨਹੀਂ ਹਿਮਾਚਲ ਵਾਲੀ ਹੋਊਗੀ। ਬਗੈਰ ਧੂ ਧੂ ਭੱਜਦੀਆਂ ਬਾਈ, ਜਾਨ ਪ੍ਰਾਣ ਵਾਲੀਆਂ ਵੱਛੀਆਂ, ਚਮਕ ਦਮਕ ਵਾਲੀਆਂ। ਵੇਖੋ ਕੁਆਲਿਟੀ ਕੁਆਲਿਟੀ ਵੱਛੀਆਂ ਦੀ, ਕਿਉਂਕਿ ਇਹਨਾਂ ਜਿਹੜੇ ਰੱਸੇ ਆ ਬਈ ਅੱਜ ਹੀ ਪਾਏ ਆ, ਖੁੱਲੀਆਂ ਫਿਰਦੀਆਂ ਆਈਆਂ ਫਾਰਮ 'ਚ। ਬਾਕੀ ਬਾਈ ਮੇਨ ਗੱਲ ਆਪਣੀ ਵੱਛੀ 'ਚ ਇੱਕ ਖੂਬੀ ਹੋਊਗੀ ਬਈ ਤੋਰੇ ਦੀ ਸਾਫ਼ ਹੋਊ ਵੱਛੀ, ਐ ਨਹੀਂ ਲੱਤਾਂ ਆਈਆਂ ਭਿੜੀ ਜਾਣਗੀਆਂ ਹਨਾ, ਸਿੱਧੀ ਤੋਰ ਬਾਈ। ਤੇ ਇੱਕ ਆਪਾਂ ਬਈ ਐ ਨਹੀਂ ਬਈ ਤੁਹਾਨੂੰ ਵੀਡੀਓ 'ਚ ਕੋਈ ਲੁਕੋ ਰੱਖਾਂਗੇ ਹਨਾ, ਤੇ ਐਂ ਤੋਰ ਕੇ ਵੱਛੀਆਂ ਸਾਰਾ ਕੁਝ ਚੈੱਕ ਕਰਾਵਾਂਗੇ। ਜਿਹੜੀ ਦੰਦ ਆ ਬਈ, ਦੰਦ ਇਹ ਤੋਂ ਦਿਖਾਏ ਨਹੀਂ ਜਾਣੇ ਜਵਾਕ ਤੋਂ, ਨਹੀਂ ਆਪਾਂ ਤੁਹਾਨੂੰ ਦੰਦ ਵੀ ਚੈੱਕ ਕਰਾ ਦਿੰਦੇ। ਤੇ ਜਿਹੜੀ ਵੱਛੀ ਹੈ ਚਾਰ ਥਣਾਂ, ਚਾਰ ਥਣ ਦੱਸਾਂਗੇ, ਜੇ ਕਿਸੇ ਦੇ ਫੁੜ ਫਸ਼ਾਂਖ ਹੋਈ ਉਹ ਵੀ ਦੱਸਾਂਗੇ। ਬਾਕੀ ਐਂ ਨਹੀਂ ਬਈ ਕਿਸੇ ਵੱਛੀ ਦੇ ਕੋਈ ਸਰੀਰ ਤੇ ਗੰਢ ਮਰੋੜੀ ਜਾਂ ਹਜੀਰ ਹੋਵੇ ਹਨਾ, ਆਪਣੀ ਜ਼ਿੰਮੇਵਾਰੀ ਹੈ। ਤੇ ਜਿਹੜਾ ਇਹਦਾ ਰੇਟ ਆ ਬਾਈ, ਤੇ ਜਿਹੜਾ ਇਹਦਾ ਰੇਟ ਆ ਬਾਈ ਵੱਛੀ ਦਾ ਸਤਾਰਾਂ ਹਜ਼ਾਰ ਰੁਪਈਆ ਹੀ ਇਹਦਾ ਰੇਟ ਆ, ਸੌ ਕਿਲੋਮੀਟਰ ਇਹਦਾ ਕਿਰਾਇਆ ਫ੍ਰੀ ਆ। ਤੇ ਬਾਈ ਵੱਛੀ ਦੀ ਕੁਆਲਿਟੀ ਚੈੱਕ। ਤੇ ਤਿੰਨ ਨੰਬਰ ਤੇ ਜਿਹੜੀ ਵੱਛੀ ਬਾਈ, ਇਹ ਵੱਛੀ ਦੀ ਉਮਰ ਸਾਢੇ ਸੱਤ ਮਹੀਨਿਆਂ ਦੀ ਆ, ਦੰਦੋਂ ਖੀਰੀ ਆ ਬਾਈ। ਤੇ ਬਾਕੀ ਵੱਛੀ ਦੀ ਆ ਬਾਈ ਸਰੀਰਕ ਢਾਂਚਾ ਚੈੱਕ ਕਰੋ ਬਾਈ, ਕਿੰਨੀ ਚੌੜੀ ਚੁੜੀ ਆ ਤਾਂ ਤੋਂ ਵੇਖੋ ਬਾਈ। ਤੇ ਆਪਾਂ ਇਹ ਤੁਹਾਨੂੰ ਤੋਰਾ ਵੀ ਚੈੱਕ ਕਰਾਏ, ਤੇ ਪਹਿਲੇ ਦੀ ਆਪਾਂ ਤੁਹਾਨੂੰ ਝੋਲੀ ਚੈੱਕ ਕਰਾਉਣੇ ਆ ਬਾਈ। ਲਓ ਬਾਈ ਕਰੋ ਚੈੱਕ ਝੋਲੀ ਇਹਦੀ, ਚਾਰ ਹੀ ਥਣ ਇਹਦੇ ਆ ਬਾਈ। ਲਓ ਜੀ, ਇਹ ਇਧਰ ਨੂੰ ਹੋ ਪੁੱਤ ਓਏ, ਝੋਲੀ ਚੈੱਕ ਕਰਾ ਦੀ ਤੇਰੀ। ਦੇਖੋ ਬਾਈ ਤੋਰ ਕੇ। ਬਾਕੀ ਬਾਈ ਇਹ ਵੱਛੀ ਦੇ ਨਾ ਜਿਹੜੇ ਕੁਆਲਿਟੀ ਆ ਕੰਨਾਂ ਕੁੰਨਾਂ ਦੀ, ਉਹ ਵੀ ਤੁਹਾਨੂੰ ਚੈੱਕ ਕਰਾਵਾਂਗੇ ਆਪਾਂ। ਤੋਰ ਲੈਣ ਦੋ ਜਵਾਕ ਨੂੰ, ਤੋਰਾ ਤੋਰਾ ਹੀ ਚੈੱਕ ਕਰਾਉਣੇ ਆ। ਤੇ ਬਾਕੀ ਮਗਰੋਂ ਵੇਖੋ ਬਾਈ ਕਿੰਨੀ ਚੌੜੀ ਜਿਹੜੀ ਤਿੰਨ ਨੰਬਰ ਵੱਛੀ ਆ, ਐ ਡੇਢ ਗੱਠ ਨੂੰ ਚੌੜੀ ਆ ਬਾਈ ਮਗਰੋਂ। ਤੋਰ ਬਾਈ ਸਿੱਧੀ ਸਿੱਧੀ ਤੋਰੀ ਜਮਾਂ। ਤੇ ਐ ਨੀ ਬਈ ਕੋਈ ਢੂਈ ਢਾਈ ਬਾਈ ਚੱਕਦੀ ਹੋਊਗੀ ਹਨਾ, ਬਈ ਲੱਤਾਂ ਆਈਆਂ ਭਿੜਦੀਆਂ ਹੋਣਗੀਆਂ ਜਾਂ ਢੂਈ ਜੀ ਉਧਰ ਨੂੰ, ਲੱਤਾਂ ਦੇ ਪੈਰ ਪੂਰ ਵਿੰਗੇ ਹੋਣਗੇ। ਸਾਫ਼ ਪੈਰਾਂ ਦੀਆਂ ਵੱਛੀਆਂ ਬਾਈ, ਮਜ਼ਬੂਤ ਲੱਤਾਂ ਲੁੱਤਾਂ ਹੀ ਬਹੁਤ ਮਜ਼ਬੂਤ ਆ ਵੱਛੀਆਂ ਦੀਆਂ। ਵੇਖੋ ਬਾਈ ਐ ਜਮਾਂ ਸਿੱਧੀ ਲੱਤ ਦੀ ਆ ਬਾਈ ਵੱਛੀ ਜਮਾਂ। ਤੋਰ ਬਾਈ ਲੰਮੀ ਤੋਰ ਕੇ ਦਿਖਾ ਇੱਕ ਮਾੜੀ ਸਿੱਧੀ ਜੀ ਫੇਰ। ਤੇ ਵੇਖੋ ਬਾਈ ਐ ਨੀ ਬਈ ਲੱਤਾਂ ਹੀ ਬੈਂਗ ਵੱਲ ਖਾਈ ਜਾਣਗੀਆਂ। ਮੋੜ ਲਿਆੜੀ। ਤੇ ਜਿਹੜਾ ਆ ਵੱਛੀ ਦਾ ਬਾਈ ਮੁੱਲ ਆ ਸਾਢੇ ਸਤਾਰਾਂ ਹਜ਼ਾਰ ਰੁਪਈਆ, ਸੌ ਕਿਲੋਮੀਟਰ ਹੀ ਇਹਦਾ ਕਿਰਾਇਆ ਫ੍ਰੀ ਆ ਬਾਈ। ਤੇ ਹੁਣ ਆਪਾਂ ਤੁਹਾਨੂੰ ਚਾਰ ਨੰਬਰ ਵੱਛੀ ਚੈੱਕ ਕਰਾਉਣੇ ਆ। ਇਹ ਵੱਛੀ ਦੀ ਹੈਗੀ ਉਮਰ ਬਾਈ ਨੌ ਮਹੀਨਿਆਂ ਦੀ। ਦੇਖੋ ਕੁਆਲਿਟੀ ਵੱਛੀ ਦੀ ਬਾਈ, ਦੰਦੋਂ ਇਹ ਵੀ ਖੀਰੀ ਆ। ਤੇ ਥਣ ਥੁਣ ਵੀ ਇਹਦੇ ਤੁਹਾਨੂੰ ਚੈੱਕ ਕਰਾਉਣੇ ਆ। ਲਓ ਬਾਈ ਕਰ ਲਓ ਚੈੱਕ। ਲਓ ਬਾਈ, ਤੇ ਦੰਦੋਂ ਇਹ ਵੀ ਖੀਰੀ ਆ ਬਾਈ। ਤੇ ਇਹਦੀ ਵੀ ਬਾਈ ਬੋਡੀ ਸਟਰਕਚਰ ਬਾਈ, ਇੱਕ ਆਪਣੀਆਂ ਵੱਛੀਆਂ ਹਨਾ ਆਏ ਆ ਬਈ ਜਾਨ ਪ੍ਰਾਣ ਵਾਲੀਆਂ ਮਿਲਣਗੀਆਂ, ਨਹੀਂ ਲਿੱਸੀਆਂ ਲਾਵੀਆਂ ਮਿਲਣਗੀਆਂ। ਬਾਕੀ ਬਈ ਜਿਹੜਾ ਇਹਦਾ ਰੰਗ ਆ ਹਨਾ, ਜਨੀਕ ਜਿਹਾ ਰੰਗ ਆ, ਇਹੋ ਜਿਹਾ ਰੰਗ ਘੱਟ ਹੀ ਮਿਲਦਾ। ਇਹੋ ਜਿਹੀ ਵੱਛੀ ਨੂੰ ਗਰਲੈਂਡੋ ਟੱਚ 'ਚ ਵੀ ਕਹਿ ਦਿੰਦੇ ਆ ਹੁਣ, ਜਿਹਦੀ ਮੰਗ ਆ। ਵੇਖੋ ਬਈ ਮਗਰੋਂ ਚੌੜੀ ਚੂੜੀ ਕਿੰਨੀ ਵੱਛੀ, ਕਰੋ ਚੈੱਕ ਬਈ। ਬਾਕੀ ਤਾਂ ਤੋਂ ਢੂਈ ਵੀ ਜਮਾਂ ਸਿੱਧੀ ਆ ਬਈ, ਐ ਨਹੀਂ ਬਈ ਹਨਾ ਢੂਈ ਚੱਕੇ ਦੀ। ਤੋਰ ਬਈ ਇਹਨੂੰ। ਤੇ ਮਾੜਾ ਇਹਦੇ ਥਣ ਵੀ ਤੁਹਾਨੂੰ ਇੱਕ ਨਾ ਦੁਬਾਰਾ ਤੋਂ ਚੈੱਕ ਕਰਾ ਦਿੰਦੇ ਆ। ਲੈ ਵੀ ਇਹਦੇ ਮਾੜਾ ਨਿਸ਼ਾਨ ਆ, ਫੋਟ ਜਿਹਨੂੰ ਕਹਿੰਦੇ ਆ ਬੇ ਬਾਹਲੀ ਜਮਾਂ ਬੇਮਲੂਮਾ ਜਿਹਾ ਨਿਸ਼ਾਨ ਆ ਥਣਾਂ ਦੇ ਵਿਚਾਲੇ ਬਈ। ਇੱਧਰ ਨੂੰ ਤੋਰ ਲੰਮੀ।
ਬਾਕੀ ਵੱਛੀ ਬਾਈ ਤੋਰਾ ਤੋਰਾ ਹਨਾ ਤੇ ਲੈਗ ਸਕੋਰ ਜਿਹੜੀਆਂ ਵੱਛੀਆਂ ਦੀ ਆਪਾਂ ਚੀਜ਼ਾਂ ਤੁਹਾਨੂੰ ਦੱਸਦੇ ਹੁੰਨੇ ਆ ਹਨਾ ਬਈ ਦੇਖਣ ਵਾਲੀਆਂ ਹੁੰਦੀਆਂ। ਵੇਖੋ ਬਾਈ ਜਾਂਦੀਆਂ ਨਾ ਹਾਥੀ ਵਾਂਗੂ ਐ ਪਲੀਆਂ ਵੀਆਂ ਵੱਛੀਆਂ ਬਈ ਚਾਰ ਤੇ ਤੇ ਫੀਡ ਫੂਡ ਤੇ ਹਨਾ, ਜਿਵੇਂ ਕਾਰਗਿਲ ਫੀਡ ਤੇ ਪਲੀਆਂ ਵੱਛੀਆਂ ਆਈਆਂ ਬਈ। ਖਿੱਚ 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 ਚੋਬਰਾ, ਐ ਨਹੀਂ ਬਈ ਬੰਦੇ ਤੋਂ ਕੰਟਰੋਲ ਨਹੀਂ ਹੁੰਦੀਆਂ ਇੰਨੀਆਂ ਪਲੀਆਂ ਵੀਆਂ ਵੱਛੀਆਂ ਖੁੱਲੀਆਂ ਫਿਰਦੀਆਂ ਆਈਆਂ ਬਈ ਫਾਰਮ ਚੋਂ। ਇਹਨਾਂ ਨੇ ਰੱਸਾ ਆਪਾਂ ਹੀ ਪਾਇਆ ਤਾਂਹੀਓ ਆਪਦੀ ਮਰਜ਼ੀ ਨਾਲ ਤੁਰਨ ਵਾਲੀਆਂ ਐ ਬਈ। ਪਿੱਠ ਪੁੜੇ ਵੀ ਪੂਰੇ ਚੌੜੇ ਐ ਨਹੀਂ ਪਤਲੀ ਤੇ ਘੁੱਟਵੀਂ ਜਿਹੀ ਪਿੱਠ ਦੀਆਂ ਹੋਣਗੀਆਂ ਹਨਾ, ਉਹ ਚੀਜ਼ ਨਹੀਂ ਬਈ। ਤੇ ਹੁਣ ਤੁਹਾਨੂੰ ਚਾਰ ਨੰਬਰ ਤੇ ਵੱਛੀ ਚੈੱਕ ਕਰਾਉਣੇ ਆ। ਇਹਦੀ ਉਮਰ ਹੈਗੀ ਆ ਬਾਈ ਸਾਢੇ ਨੌ ਮਹੀਨੇ, ਦੰਦੋਂ ਇਹ ਵੀ ਖੀਰੀ ਆ ਬਾਈ, ਚਾਰ ਥਣ ਆ, ਕੋਈ ਫੋਟ ਸ਼ਾਖ ਨਹੀਂ, ਕੋਈ ਸਰੀਰ ਤੇ ਗੰਢ ਮਰੋੜੀ ਜਾਂ ਹਜੀਰ ਹੋਵੇ ਤਾਂ ਵੀ ਆਪਾਂ ਬੈਠੇ ਆ ਬਾਈ। ਕਰੋ ਚੈੱਕ ਕੁਆਲਿਟੀ। ਤੇ ਉਹ ਵੱਛੀ ਦਾ ਬਾਈ ਰੇਟ ਰਹਿ ਗਿਆ ਸੀਗਾ, ਜਿਹੜਾ ਆਹ ਵੱਛੀ ਦਾ ਰੇਟ ਆ ਬਾਈ ਸਾਢੇ ਅਠਾਰਾਂ ਹਜ਼ਾਰ ਰੇਟ ਆ ਤੇ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ ਬਾਈ ਵੱਛੀ ਦਾ। ਤੇ ਆ ਚਾਰ ਨੰਬਰ ਵੱਛੀ ਕਰੋ ਚੈੱਕ ਬਾਈ, ਲੈਗ ਸਕੋਰ ਤੋਰ ਬਈ ਇਹਨੂੰ ਵੀ ਤੇ ਕੁਆਲਿਟੀ ਕੁਆਲਿਟੀ ਕਰੋ ਚੈੱਕ ਬਈ ਵੱਛੀ ਦੀ। ਮਗਰੋਂ ਪਿੱਠ ਪੁੜਾ ਵੀ ਬਹੁਤ ਚੱਕਵਾਂ ਵੱਛੀ ਦਾ ਤੇ ਲੱਤ ਲੁੱਤ ਜਮਾਂ ਐ ਸਿੱਧੀ ਲੱਤ ਦੀ ਆ ਬਈ। ਵੇਖੋ ਇੱਧਰ ਨੂੰ ਤੋਰੀ ਲੰਮੀ ਤੇ ਕੁਆਲਿਟੀ ਕੁਆਲਿਟੀ ਆ ਨਾ ਪੂਰੀ ਓਕੇ ਐ ਨੀ ਬਈ ਢੂਈ ਜੀ ਚੱਕੀ ਜਾਣਗੀਆਂ ਬਈ ਐ ਢਿੱਡ ਲਾਈਆਂ ਹੋਣਗੀਆਂ, ਉਹ ਕੰਮ ਨਹੀਂ ਬਈ। ਤੇ ਜਿਹੜੀ ਚੀਜ਼ ਕਹਿਤੀ ਉਹ ਨਿਕਲੂਗੀ ਬਈ, ਐ ਨਹੀਂ ਹਨਾ ਬਈ ਕੋਈ ਸਰੀਰ ਤੇ ਮੌਕੇ ਜੇ ਹੋਣਗੇ, ਹਜੀਰਾਂ ਆਈਆਂ ਬਈ ਗੰਢਾਂ ਆਈਆਂ। ਜੇ ਕਿਸੇ ਵੱਛੀ ਦੇ ਕੋਈ ਭਰਾ ਹਨਾ ਆਨਲਾਈਨ ਵੀ ਆਪਾਂ ਤੋਂ ਮੰਗਾਉਂਦਾ, ਗੰਢ ਹੋਵੇ ਕੋਈ ਹਜੀਰ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਆ ਬਾਈ। ਆਪਾਂ ਵੱਛੀ ਵੀ ਅਗਲੇ ਨੂੰ ਫ੍ਰੀ 'ਚ ਦੇਵਾਂਗੇ ਤੇ ਜਿੰਨੇ ਦਾ ਸੌਦਾ ਹੋਇਆ ਉਨੇ ਰੁਪਈਏ ਵੀ ਦੇਵਾਂਗੇ। ਤੇ ਜਿਹੜਾ ਇਹਦਾ ਰੇਟ ਆ ਵੱਛੀ ਦਾ ਅਠਾਰਾਂ ਹਜ਼ਾਰ ਰੁਪਈਆ ਬਾਈ, ਸੌ ਕਿਲੋਮੀਟਰ ਇਹਦਾ ਕਿਰਾਇਆ ਫ੍ਰੀ ਆ। ਤੇ ਜਿਹੜਾ ਆਪਣਾ ਕੰਟੈਕਟ ਨੰਬਰ ਆ ਬਾਈ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ, ਠੀਕ ਆ। ਤੇ ਬਾਈ ਇੱਕ ਬੇਨਤੀ ਹੋਰ ਆ, ਆਪਾਂ ਸਾਰੀਆਂ ਵੱਛੀਆਂ ਤੋਰ ਕੇ ਤੋਰਾ ਤੂਰਾ ਚੈੱਕ ਕਰਾਇਆ ਤੇ ਐ ਨਹੀਂ ਬਈ ਕੱਲੀ ਕੱਲੀ ਦੀ ਵੀਡੀਓ ਨਹੀਂ ਪੈਣੀ। ਜਿਹੜੀ ਭਰਾ ਦੇ ਵੱਛੀ ਫਿੱਟ ਆ ਹਨਾ, ਜਿਵੇਂ ਆਪਾਂ ਪਹਿਲ ਨੰਬਰ ਤੋਂ ਵੱਛੀ ਦਿਖਾਈ ਸੀ, ਜੇ ਕਿਸੇ ਦੇ ਜਰਸੀ ਫਿੱਟ ਆ ਜਰਸੀ ਬਾਰੇ ਪੁੱਛ ਲਏ, ਨਹੀਂ ਨਹੀਂ ਦੂਜੀ ਵੱਛੀ ਬਈ ਐ ਨੰਬਰ ਵਾਈਜ਼ ਪੁੱਛ ਲਏ ਬਈ ਆਹ ਨੰਬਰ ਵੱਛੀ ਹਨਾ ਰੇਟ ਕੀ ਆ ਬਈ, ਦੇਣੀ ਕਿੰਨੇ ਆ ਬਈ, ਰੇਟ ਵੀ ਆਪਾਂ ਵੀਡੀਓ 'ਚ ਦੱਸਤਾ। ਤੇ ਜਿਹੜਾ ਆਪਣਾ ਕੰਟੈਕਟ ਨੰਬਰ ਆ ਫੇਰ ਆਪਾਂ ਦੱਸਦੇ ਹਾਂ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ ਬਈ। ਧੰਨਵਾਦ ਬਈ ਸਾਰੇ ਵੀਰਾਂ ਦਾ ਹਨਾ ਤੇ ਭੈਣਾਂ ਦਾ, ਭਰਾਵਾਂ ਦਾ ਧੰਨਵਾਦ ਕਰਦੇ ਹਾਂ ਵੀਡੀਓ ਦੇਖਣ ਲਈ। ਤੇ ਆਪਣੀ ਵੀਡੀਓ ਨੂੰ ਬਈ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਬਈ, ਸਤਿ ਸ੍ਰੀ ਅਕਾਲ ਜੀ।